ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਸ ਕਰਦੇ ਹਾਂ ਕਿ ਸਾਰੇ ਵੀਰ ਠੀਕ ਠਾਕ ਹੋਣਗੇ। ਤਾਂ ਤੁਸੀਂ ਵੇਖ ਸਕਦੇ ਹੋ, ਨਹਿਰਾਂ ਦੇ ਵਿੱਚ ਪਾਣੀ ਆ ਜਿਹੜਾ ਉਹ ਆ ਚੁੱਕਿਆ। ਇਸ ਸਮੇਂ ਮੈਂ ਜਿਹੜਾ ਅਬੋਹਰ ਤੋਂ ਮਲੋਟ ਰੋਡ ਤੇ ਹੈ, ਉੱਥੇ ਖੜ੍ਹਾ ਹੋਇਆ ਤੇ ਪਾਣੀ ਤੁਸੀਂ ਨਹਿਰ ਦੇ ਵਿੱਚ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਜਿਹੜਾ ਹੋ ਚੁੱਕਿਆ। ਅੱਧੀ ਤੋਂ ਜ਼ਿਆਦਾ ਪੌਣੀ ਨਹਿਰ ਹੈ ਜਿਹੜੀ ਉਹ ਵਗ ਰਹੀ ਹੈ। ਤਾਂ ਉੱਧਰ ਪੰਜਾਬਾ ਮਾਈਨਰ ਦੇ ਵਿੱਚ ਵੀ ਪਾਣੀ ਹੈ ਜਿਹੜਾ ਪਹੁੰਚ ਚੁੱਕਿਆ ਹੈ। ਤੇ ਜੇਕਰ ਆਪਾਂ ਗੱਲ ਕਰੀਏ ਮਲੂਕਪੁਰਾ ਮਾਈਨਰ ਦੇ ਵਿੱਚ, ਤਾਂ ਉਹਦੇ 'ਚ ਕਰੀਬ 15-20 ਮਿੰਟ ਪਹਿਲਾਂ ਆਪਾਂ ਵੇਖਿਆ ਸੀ ਤਾਂ ਉੱਥੇ ਪਾਣੀ ਹਨੂੰਮਾਨਗੜ੍ਹ ਰੋਡ ਬਾਈਪਾਸ ਤੇ ਹਲੇ ਨਹੀਂ ਪਹੁੰਚਿਆ ਹੋਇਆ ਸੀ। ਤਾਂ ਹੁਣ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਆ ਜਿਹੜਾ ਅੱਧੀ ਤੋਂ ਜ਼ਿਆਦਾ ਪੌਣੀ ਨਹਿਰ ਇੱਥੇ ਮਲੋਟ ਰੋਡ ਤੇ ਜਿਹੜਾ ਹੈਗਾ, ਇੱਥੇ ਪਾਣੀ ਨਹਿਰ ਦੇ ਵਿੱਚ ਇੰਨਾ ਵਗ ਰਿਹਾ ਤੇ ਹੌਲੀ ਹੌਲੀ ਪਾਣੀ ਹੈ ਜਿਹੜਾ ਚੜ੍ਹ ਰਿਹਾ, ਤਾਂ ਪਾਣੀ ਨਹਿਰਾਂ ਦੇ ਵਿੱਚ ਆ ਚੁੱਕਿਆ। ਆਪਾਂ ਕੋਈ ਨੰਬਰ ਤਾਂ ਬਣਾਉਣੇ ਨਹੀਂ, ਪਰ ਆਪਾਂ ਤੁਹਾਨੂੰ ਇੱਕ ਗੱਲ ਉਸ ਦਿਨ ਵੀ ਕਹੀ ਸੀ ਵੀ 19 ਤਰੀਕ ਨੂੰ ਜਾਂ 20 ਤਰੀਕ ਤੱਕ ਜਿਹੜਾ ਪਾਣੀ ਆਪਣੀਆਂ ਨਹਿਰਾਂ 'ਚ ਪਹੁੰਚੂਗਾ। ਤਾਂ ਅੱਜ 19 ਤਰੀਕ ਹੈ ਜਿਹੜੀ, ਤਾਂ ਪਾਣੀ ਆਪਣੀਆਂ ਨਹਿਰਾਂ ਦੇ ਵਿੱਚ 19 ਤਰੀਕ ਨੂੰ ਪਹੁੰਚਿਆ ਤੇ ਟੇਲਾਂ ਤੱਕ ਭਰਦਾ ਭਰਦਾ ਇਹ ਸ਼ਾਮ ਤੱਕ ਪਾਣੀ ਪਹੁੰਚਣ ਦੀ ਉਮੀਦ ਹੈ ਜਿਹੜੀ ਉਹ ਜਤਾਈ ਜਾ ਰਹੀ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਜਿਹੜਾ ਵੀ ਵੀਰ ਜੁੜੇ, ਹੌਸਲਾ ਸਾਨੂੰ ਤੁਹਾਡੇ ਵੀਡੀਓ ਜਦੋਂ ਤੁਸੀਂ ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਉਹਦੇ ਨਾਲ ਹੀ ਮਿਲਦਾ ਹੈ। ਤੇ ਬੇਨਤੀ ਇਹੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ ਕਿ ਸਾਡੀਆਂ ਜਾਣਕਾਰੀ ਹੈ ਜਿਹੜੀ ਤੁਹਾਨੂੰ ਉਹ ਕਿੱਦਾਂ ਦੀ ਲੱਗਦੀ ਹੈ। ਤਾਂ ਤੁਹਾਡੇ ਕਮੈਂਟ ਆ ਜਿਹੜੇ ਸਾਡੇ ਹੌਸਲੇ ਵਰਗੇ ਹੈ। ਤਾਂ ਸੁਖਬੀਰ ਚਹਿਲ ਬਾਈ ਦਾ ਧੰਨਵਾਦ ਕਰਦੇ ਹਾਂ। ਪਾਣੀ ਤੁਸੀਂ ਵੇਖ ਸਕਦੇ ਹੋ, ਅੱਧੀ ਤੋਂ ਜ਼ਿਆਦਾ ਜਿਹੜੀ ਨਹਿਰ ਦੇ ਵਿੱਚ ਪਾਣੀ ਹੈ ਉਹ ਲਗਭਗ ਆ ਚੁੱਕਿਆ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪਾਣੀ ਹੈ ਜਿਹੜਾ, ਪਾਣੀ ਦਾ ਪੱਧਰ ਕਿੰਨਾ ਹੈ। ਇਹ ਮਲੋਟ ਰੋਡ ਤੇ ਜਿਹੜਾ ਪਾਣੀ ਹੈ ਉਹ ਮਲੂਕਪੁਰਾ ਡਿਸਟ੍ਰੀਬਿਊਟਰੀ, ਉਹਦੇ 'ਚ ਪਾਣੀ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਦੇ ਵਿੱਚ ਵਿਖਾ ਰਹੇ ਹਾਂ। ਤਾਂ ਜਿਹੜੇ ਵੀ ਵੀਰ ਜੁੜਦੇ ਜਾਣ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਤੇ ਟੇਲਾਂ ਵਾਲੇ ਵੀਰਾਂ ਤੱਕ ਜਿਹੜਾ ਇਹ ਪਾਣੀ ਹੈ, ਸਾਰੀਆਂ ਨਹਿਰਾਂ ਦੇ ਵਿੱਚ ਪਾਣੀ ਆ ਗਿਆ। ਹੁਣ ਤੁਹਾਨੂੰ ਇਹ ਵੀ ਮੈਂ ਜਾਣਕਾਰੀ ਦੇ ਦਾਂ ਕਿ ਪਾਣੀ ਹੈ ਜਿਹੜਾ ਉਹ ਜਿੰਨੀਆਂ ਵੀ ਨਹਿਰਾਂ ਆਪਣੀਆਂ, ਸਾਰੀਆਂ ਨਹਿਰਾਂ ਸਰਹਿੰਦ ਫੀਡਰ ਦੇ ਵਿੱਚੋਂ ਨਿਕਲਦੀਆਂ, ਕਿਉਂਕਿ ਸਰਹਿੰਦ ਫੀਡਰ 'ਚ ਪਾਣੀ ਹੈ ਜਿਹੜਾ ਉਹ ਕੱਲ੍ਹ ਸਵੇਰੇ ਲੈ ਲਿਆ ਗਿਆ ਸੀ। ਤਾਂ ਅੱਜ ਪਾਣੀ ਜਿਹੜਾ ਪਹੁੰਚਦਾ ਪਹੁੰਚਦਾ ਆਪਣੀਆਂ ਨਹਿਰਾਂ ਦੇ ਵਿੱਚ ਪਹੁੰਚ ਚੁੱਕਿਆ, ਭਾਵੇਂ ਪੰਜਾਬਾ ਮਾਈਨਰ ਹੋਵੇ, ਭਾਵੇਂ ਮਲੂਕਪੁਰਾ ਮਾਈਨਰ ਹੋਵੇ, ਜਾਂ ਜਿਹੜੀਆਂ ਵੀ ਨਹਿਰਾਂ, ਸਾਰੀਆਂ ਨਹਿਰਾਂ ਦੇ ਵਿੱਚ ਪਾਣੀ ਛੱਡਿਆ ਗਿਆ ਤੇ ਪਾਣੀ ਹੈ ਜਿਹੜਾ ਉਹ ਆ ਰਿਹਾ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ। ਕਮੈਂਟ ਨਿੱਕਾ ਕੋਇਲ ਖੇੜੀਆ ਬਾਈ, ਸੁਖਬੀਰ ਚਹਿਲ ਬਾਈ ਨੰਬਰ ਸੈਂਡ ਕਰੋ ਜੀ ਬਾਈ, ਕਰ ਦਿੰਦੇ ਆ। ਤਾਂ ਆਪਣੀ ਜਿਹੜੀ ਜਾਣਕਾਰੀ ਹੈ ਉਦੋਂ ਹੀ ਪਾਈ ਦੀ ਹੈ ਜਦੋਂ ਪੂਰੀ ਸਟੀਕ ਜਾਣਕਾਰੀ ਹੋਵੇ। ਕੋਸ਼ਿਸ਼ ਕਰਦੇ ਹਾਂ ਵੀ ਤੁਹਾਡੇ ਤੱਕ ਸਹੀ ਜਾਣਕਾਰੀ ਹੈ ਜਿਹੜੀ ਉਹ ਲੈ ਕੇ ਆਈਏ, ਤੁਸੀਂ ਖੱਜਲ ਖੁਆਰ ਨਾ ਹੋਵੋ। ਕਈ ਵੀਰ ਕਹਿ ਦਿੰਦੇ ਆ ਵੀ ਬਾਈ ਇੱਕੋ ਗੱਲ ਨੂੰ ਵਾਰ-ਵਾਰ ਬੜਾ ਦੁਹਰਾਉਂਦੇ ਹੋ, ਤਾਂ ਉਹਦੇ ਲਈ ਬਾਈ ਜਿਵੇਂ ਨਵੇਂ ਬੰਦੇ ਜੁੜਦੇ ਜਾਂਦੇ ਆ ਨਾ, ਤਾਂ ਉਸ ਕਰਕੇ ਸਾਨੂੰ ਜਿਹੜੀ ਜਾਣਕਾਰੀ ਹੈ ਦੁਬਾਰਾ ਦੁਬਾਰਾ ਦੁਹਰਾਉਣੀ ਪੈਂਦੀ ਹੈ। ਤਾਂ ਕਈ ਥਾਵਾਂ ਤੇ ਇਹ ਵੀ ਮੁੱਦਾ ਉੱਠਿਆ ਸੀ, ਜਿਵੇਂ ਐਡਵੋਕੇਟ ਸੁਸ਼ੀਲ ਸਿਆਗ ਹੈ ਢਿੰਗਾਂ ਵਾਲੀ ਤੋਂ, ਉਹਨਾਂ ਨੇ ਕਿਹਾ ਸੀ ਵੀ ਸਫਾਈ ਹੈ ਜਿਹੜੀ ਉਹ ਬੜੀ ਵਧੀਆ ਜਿਹੜੀ ਢੰਗ ਨਾਲ ਨਹੀਂ ਹੋਈ, ਚੰਗੇ ਢੰਗ ਨਾਲ, ਤਾਂ ਉਸ ਕਰਕੇ ਉਹੋ ਜਿਹੀਆਂ ਦਿੱਕਤਾਂ ਵੀ ਹੈਗੇ ਸੀ। ਤਾਂ ਲਖਵੀਰ ਸਿੰਘ ਭੁੱਲਰ ਸਾਹਿਬ, ਜਾਣਕਾਰੀ ਦੇਣ ਲਈ ਧੰਨਵਾਦ। ਭੁਪਿੰਦਰ ਜੀ, ਧੰਨਵਾਦ ਬਾਈ ਜੀ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਪਾਣੀ ਦਾ ਪੱਧਰ ਹੈ ਕਿੰਨਾ ਨਹਿਰ ਦੇ ਵਿੱਚ। ਮਲੋਟ ਰੋਡ ਤੇ ਆਪਾਂ ਖੜੇ ਹੋਏ ਆ, ਇੱਥੋਂ ਹੀ ਜਿਹੜਾ ਪਾਣੀ ਹੈ ਜਿਹੜਾ ਸਾਰੀਆਂ ਨਹਿਰਾਂ ਨੂੰ ਗਾਂਹ ਨੂੰ ਜਾਂਦਾ ਹੈ। ਤਾਂ ਹੌਲੀ ਹੌਲੀ ਪਾਣੀ ਦਾ ਪੱਧਰ ਜਿਹੜਾ ਉੱਚਾ ਹੋ ਰਿਹਾ ਹੈ। ਤਾਂ ਪਾਣੀ ਦੀ ਬੜੀ ਲੋੜ ਸੀਗੀ। ਮਹਿੰਦਰ ਕੁਮਾਰ ਕਹਿ ਰਹੇ ਵੀ ਪਾਣੀ ਪੀਣ ਯੋਗ ਹੈ ਕਿ ਨਹੀਂ? ਬਾਈ, ਇੱਕ ਵਾਰੀ ਤਾਂ ਜਿਵੇਂ ਹੁਣ ਆਪਾਂ ਨੂੰ ਵੀ ਪਤਾ ਹੈ ਵੀ ਕੰਮ ਚੱਲਣ ਤੋਂ ਬਾਅਦ ਪਾਣੀ ਕੇਰਾਂ ਛੱਡਿਆ ਗਿਆ ਹੈ, ਤਾਂ ਕੇਰਾਂ ਤਾਂ ਨਾ ਵਾਟਰ ਬਾਕਸਾਂ 'ਚ ਭਰਦੇ ਆ ਪਾਣੀ ਤੇ ਨਾ ਹੀ ਕਿਤੇ ਹੋਣਾ, ਕਿਉਂਕਿ ਹੌਲੀ ਹੌਲੀ ਜਦੋਂ ਪਾਣੀ ਦਾ ਫਲੋ ਵਧੂਗਾ ਤੇ ਪਾਣੀ ਜਿਹੜਾ ਸਾਫ਼ ਹੋਊਗਾ ਤਾਂ ਉਸ ਤੋਂ ਬਾਅਦ ਹੀ ਵਾਟਰ ਬਾਕਸਾਂ 'ਚ ਪੈਂਦਾ ਹੁੰਦਾ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਆਪਾਂ। ਇਹ ਵੀਡੀਓ ਸਿਰਫ ਲਾਈਵ ਜਿਹੜਾ ਹੋਏ ਆ ਇੱਕ ਜਾਣਕਾਰੀ ਦੇਣ ਲਈ, ਕਿਉਂਕਿ ਤੁਹਾਡੇ ਤੱਕ ਜਾਣਕਾਰੀ ਪਹੁੰਚੇ, ਕਿਉਂਕਿ ਬੜੇ ਵੀਰਾਂ ਦੇ ਅੱਜ ਵੀ ਮੈਸੇਜ ਆ ਰਹੇ ਸੀ ਕਿ ਬਾਈ ਪਾਣੀ ਕਦੋਂ ਕੁ ਆਊਗਾ, ਹਲੇ ਪਹੁੰਚਿਆ ਨਹੀਂ। ਤਾਂ ਪਾਣੀ ਹੌਲੀ ਹੌਲੀ ਜਿਹੜਾ ਆਪਣੀਆਂ ਨਹਿਰਾਂ ਦੇ ਵਿੱਚ ਉਹ ਪਹੁੰਚ ਚੁੱਕਿਆ। ਪੰਜਾਬਾ ਮਾਈਨਰ 'ਚ ਪਾਣੀ ਆ ਗਿਆ, ਜਿਹੜੀਆਂ ਵੀ ਲਗਭਗ ਸਾਰੀਆਂ ਨਹਿਰਾਂ 'ਚ ਵੀਰੋ ਪਾਣੀ ਛੱਡਿਆ ਜਾ ਚੁੱਕਿਆ, ਸਾਰੀਆਂ ਨਹਿਰਾਂ 'ਚ ਪਾਣੀ ਛੱਡ ਦਿੱਤਾ ਗਿਆ ਤੇ ਪਾਣੀ ਜਿਹੜਾ ਨਹਿਰਾਂ ਦੇ ਵਿੱਚ ਆ ਗਿਆ। ਸਰਹੰਦ ਫੀਡਰ 'ਚ ਕੱਲ ਸਵੇਰੇ ਜਿਹੜਾ ਪਾਣੀ ਲਿਆ ਗਿਆ ਸੀਗਾ, ਤਾਂ ਅੱਜ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਪਹੁੰਚ ਚੁੱਕਿਆ। ਲਾਈਵ ਤਸਵੀਰਾਂ ਤੁਹਾਨੂੰ ਇਹ ਵਿਖਾ ਰਹੇ ਹਾਂ। ਅਬੋਹਰ ਕਦੋਂ ਤੱਕ ਪਹੁੰਚੂ? ਅਨਿਲ ਚੌਧਰੀ ਸਾਹਿਬ, ਹਲੇ ਮਤਲਬ ਪਹੁੰਚਣ ਵਾਲਾ ਹੀ ਹੋਣਾ, ਕਿਉਂਕਿ ਮਲੂਕਪੁਰਾ ਮਾਈਨਰ ਦੇ ਵਿੱਚ ਆਪਾਂ ਹਨੂੰਮਾਨਗੜ੍ਹ ਰੋਡ ਤੇ ਵੇਖਿਆ ਸੀ, ਉੱਥੇ ਨਹੀਂ ਪਹੁੰਚਿਆ ਸੀ। ਤਾਂ ਜਿਹੜਾ ਪਾਣੀ ਹੈ ਪਹਿਲਾਂ ਤੱਕ ਅੱਜ ਸ਼ਾਮ ਤੱਕ ਪਾਣੀ ਪਹੁੰਚ ਹੀ ਜਾਣਾ ਹੈਗਾ, ਜਿਹੜੀਆਂ ਵੀ ਆਪਣੀਆਂ ਉਧਰ ਪੈਂਦੀਆਂ ਉਸਮਾਨ ਖੇੜਾ ਤੱਕ, ਚੜਕੀ, ਇੱਧਰ ਸਾਰੀਆਂ ਜੰਡਵਾਲਾ ਤੱਕ। ਤਾਂ ਤੇਜਪਾਲ ਕੁੰਡਲ ਜੀ, ਧੰਨਵਾਦ ਬਾਈ ਜੀ। ਤਾਂ ਇਹ ਜਿਹੜੀ ਵੀਡੀਓ ਆਪਣਾ ਮਕਸਦ ਹੈ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ। ਸ਼ੇਅਰ ਜ਼ਰੂਰ ਕਰ ਦਿਓ ਵੀਰੋ। ਤੁਹਾਡੇ ਤੋਂ ਇੱਕੋ ਹੀ ਜਿਹੜੀ ਉਮੀਦ ਅਸੀਂ ਕਰਦੇ ਹੁੰਨੇ ਆ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੀਆਂ ਵੀਡੀਓ ਰੋਜ਼ ਵੇਖਿਆ ਕਰੋ, ਸਾਰੀਆਂ ਵੀਡੀਓ ਵੇਖਿਆ ਕਰੋ। ਜਿਨ੍ਹਾਂ ਨੇ ਪੇਜ ਫੋਲੋ ਨਹੀਂ ਕੀਤਾ, ਪੇਜ ਫੋਲੋ ਜ਼ਰੂਰ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ। ਤੁਹਾਡੇ ਤੱਕ ਪੰਜਾਬ, ਪੰਜਾਬ ਤੋਂ ਬਾਹਰ ਦੀਆਂ ਖਬਰਾਂ ਲੈ ਕੇ ਵੀ ਆਉਣੇ ਆ ਕਿਸਾਨੀ ਨਾਲ ਰਿਲੇਟਡ। ਜਿਹੜਾ ਹੁਣ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਨਰਮੇ ਨੂੰ ਲੈ ਕੇ ਕੋਸ਼ਿਸ਼ ਕਰਾਂਗੇ ਬਾਈ ਕਿ ਨਰਮੇ ਨੂੰ ਲੈ ਕੇ ਇੱਕ ਅਜਿਹੀਆਂ ਜਾਣਕਾਰੀ ਵਾਲੀਆਂ ਵੀਡੀਓ ਪਾਈਏ ਜਿਹੜਾ ਕਿਸਾਨਾਂ ਦਾ ਫਾਇਦਾ ਹੋ ਸਕੇ, ਕਿਉਂਕਿ ਨਰਮਾ ਤੁਸੀਂ ਪਿਛਲੀ ਵਾਰ ਵੀ ਆਪਾਂ ਦੇਖਿਆ ਕਿ ਬੜਾ ਮਾੜੇ ਦੌਰ ਚੋਂ ਲੰਘਿਆ ਸੀਗਾ, ਕਿਉਂਕਿ ਨਰਮਾ ਹੋਇਆ ਹੀ ਨਹੀਂ ਸੀ। ਜੇ ਕਿਸੇ ਦੇ ਹੋਇਆ ਸੀ ਤਾਂ ਭਾਅ ਨਹੀਂ ਮਿਲਿਆ ਸੀ, ਪਰ ਨਰਮਾ ਲਗਭਗ ਜਿਹੜਾ ਸੁੰਡੀ ਦਾ ਵੱਡਾ ਪ੍ਰਕੋਪ ਹੈ ਜਿਹੜਾ ਉਹ ਰਿਹਾ ਸੀ। ਤਾਂ ਐਤਕੀ ਆਪਾਂ ਉਹਦੇ ਲਈ ਵੀ ਜੇਕਰ ਕੋਈ ਵੀਰ ਜਾਣਕਾਰੀ ਸਾਂਝੀ ਕਰਨਾ ਚਾਹਵੇ ਤਾਂ ਕਰ ਸਕਦਾ ਸਾਡੇ ਨਾਲ ਵੀ ਉਹਨਾਂ ਨੇ ਨਰਮੇ ਨੂੰ ਜੇ ਕਿਸੇ ਨੇ ਬਚਾਇਆ ਤਾਂ ਕਿਵੇਂ ਬਚਾਇਆ ਸੀ। ਤਾਂ ਉਹੋ ਜਿਹੀਆਂ ਜਾਣਕਾਰੀਆਂ ਜਿਹੜੀਆਂ ਆਪਾਂ ਹੋਰ ਕਿਸਾਨਾਂ ਤੱਕ ਵੀ ਲੈ ਕੇ ਆਵਾਂਗੇ। ਮੁਕਤਸਰ ਪਾਣੀ, ਨਿਰਮਲ ਪੂਨੀਆ ਜੀ, ਪਾਣੀ ਹੈ ਜਿਹੜਾ ਇਹ ਮਲੋਟ ਰੋਡ ਤੇ ਹੁਣ ਇੱਥੇ ਪਹੁੰਚ ਚੁੱਕਿਆ ਲਗਭਗ ਸਾਰੀਆਂ ਨਹਿਰਾਂ 'ਚ। ਉਹ ਹੌਲੀ ਹੌਲੀ ਹੋ ਸਕਦਾ ਵੀ ਕਈ ਥਾਵਾਂ ਤੇ ਜਿਵੇਂ ਪਾਣੀ ਹਲੇ ਥੋੜਾ ਪਹੁੰਚਿਆ ਹੋਵੇ ਜਾਂ ਪਹੁੰਚਿਆ ਨਾ ਹੋਵੇ। ਆਹ ਜਿਹੜੀ ਤਸਵੀਰ ਹੈ, ਇਹ ਆਪਾਂ ਜਦੋਂ ਅਬੋਹਰ ਤੋਂ ਮਲੋਟ ਨੂੰ ਜਾਂਦੇ ਆ ਤਾਂ ਪੱਕੀ ਟਿੱਬੀ ਤੋਂ ਅਗਲੇ ਪਾਸੇ ਜਿਹੜਾ ਹੈਗਾ ਕੱਟਿਆਂ ਵਾਲੀ ਕੋਲੇ, ਉੱਥੇ ਜਿਹੜਾ ਪਾਣੀ ਹੈ ਉਹ ਪਹੁੰਚਿਆ ਹੋਇਆ। ਤਾਂ ਇਹਦਾ ਮਤਲਬ ਇਹ ਅਬੋਹਰ ਆਪਣੇ ਨਹਿਰਾਂ ਦੇ ਵਿੱਚ ਲਗਭਗ ਪਹੁੰਚਣ ਵਾਲਾ ਹੋਣਾ ਜਾਂ ਪਹੁੰਚ ਗਿਆ ਹੋਣਾ, ਅੱਧੀ ਤੋਂ ਵੱਧ ਜਿਹੜੀ ਨਹਿਰ ਹੈ ਉਹ ਹੋ ਚੁੱਕੀ ਹੈ। ਤਾਂ ਜਿੰਨੇ ਵੀ ਵੀਰ ਜੁੜੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰੇਖਾ ਮਿੱਤਲ ਜੀ, ਤਾਂ ਜਿਹੜਾ ਪਾਣੀ ਹੈ ਇਹ ਅਬੋਹਰ ਪਹੁੰਚ ਚੁੱਕਿਆ। ਵੈਸੇ ਤਾਂ ਜਿਵੇਂ ਪੰਜਾਬਾ ਮਾਈਨਰ 'ਚ ਆ ਗਿਆ ਪਾਣੀ, ਤਾਂ ਮਲੂਕਪੁਰਾ ਮਾਈਨਰ 'ਚ ਵੀ ਪਹੁੰਚਣ ਵਾਲਾ ਹੋਣਾ ਜਾਂ ਪਹੁੰਚ ਗਿਆ ਹੋਣਾ ਹੁਣ ਤਾਂ। ਤਾਂ ਬਾਈ ਜੀ ਕਹਿ ਰਹੇ ਭਾਖੜਾ 'ਚ ਪਾਣੀ ਕਦੋਂ? ਬਾਈ ਜੀ, ਉੱਧਰ ਦੀ ਜਾਣਕਾਰੀ ਨਾ ਹਾਲੇ ਤੱਕ ਲੈ ਕੇ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ ਦੀਪ ਸਿੰਘ ਜੀ। ਤਾਂ ਅਬੋਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿੰਨੇ ਵੀ ਵੀਰ ਜੁੜੇ ਆ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਪਾਣੀ ਹੈ ਜਿਹੜਾ ਨਹਿਰਾਂ 'ਚ ਆ ਚੁੱਕਿਆ ਵੀਰੋ। ਤਾਂ ਆਪਾਂ ਸਟੀਕ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਉਸ ਦਿਨ ਵੀ, ਪਾਣੀ ਹੈ ਜਿਹੜਾ 19 ਤਰੀਕ ਤੱਕ ਜਾਂ 20 ਤਰੀਕ ਤੱਕ ਪਹਿਲਾਂ ਦੇ ਪਹੁੰਚੂਗਾ, ਤਾਂ ਅੱਜ 19 ਤਰੀਕ ਨੂੰ ਪਾਣੀ ਪਹੁੰਚ ਚੁੱਕਿਆ ਵੀਰੋ। ਤਾਂ ਤੁਹਾਡੇ ਤੋਂ ਇੱਕੋ ਹੀ ਆਸ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਮੇਰੇ ਵੀਰ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਆਪਣੀ ਜਿਹੜੀ ਜਾਣਕਾਰੀ ਹੈ ਉਹ ਪਹੁੰਚ ਸਕੇ। ਤਾਂ ਹੋਰ ਖਬਰਾਂ ਵੇਖਣ ਲਈ ਵੀ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਪੋਸਟ ਮੇਲ ਨਾਲ। ਤਾਂ ਵੱਧ ਤੋਂ ਵੱਧ ਜਿਹੜਾ ਪੇਜ ਨੂੰ ਫੋਲੋ ਕਰੋ, ਆਪਣੇ ਸੱਜਣਾ ਮਿੱਤਰਾਂ ਤੱਕ ਲੈ ਕੇ ਜਾਓ। ਕੋਈ ਵੀ ਜਾਣਕਾਰੀ ਜੋ ਕਿਸੇ ਨੇ ਕੋਈ ਵੀ ਨਿਵੇਕਲਾ ਕੰਮ ਕਰਿਆ, ਕੋਈ ਜਾਣਕਾਰੀ ਸਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ ਤਾਂ ਨਿਰਮਲ ਪੂਨੀਆ ਜੀ, ਅਰਨੀ ਵਾਲਾ ਮਾਈਨਰ 'ਚ ਵੀ ਪਾਣੀ ਲਗਭਗ ਸਾਰੀਆਂ ਨਹਿਰਾਂ 'ਚ ਆ ਗਿਆ ਵੀਰੇ। ਕੋਈ ਵੀ ਨਹਿਰ ਨਹੀਂ ਰਹਿਣੀ ਜਿਹਦੇ 'ਚ ਪਾਣੀ ਨਹੀਂ ਆਉਣਾ, ਕਿਉਂਕਿ ਸਰਹੰਦ ਫੀਡਰ 'ਚ ਪਾਣੀ ਲੈ ਲਿਆ ਗਿਆ ਸੀਗਾ, ਤਾਂ ਪਾਣੀ ਲਗਭਗ ਸਾਰੀਆਂ ਨਹਿਰਾਂ 'ਚ ਛੱਡਿਆ ਜਾ ਚੁੱਕਿਆ। ਕੋਈ ਵੀ ਪਾਣੀ ਜਿਹੜੀ ਨਹਿਰ ਤੋਂ ਜਿਹੜੀ ਉਹ ਬਿਨਾਂ ਨਹੀਂ ਰਹਿਣੀ, ਨਾ ਕੋਈ ਬੰਦ ਰਹਿਣੀ ਹੈ। ਤਾਂ ਮਹਿੰਦਰ ਕੁਮਾਰ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਬਾਈ ਜੀ, ਬਹੁਤ ਬਹੁਤ। ਇਹੀ ਪਿਆਰ ਹੈ ਜਿਹੜਾ ਤੁਹਾਡੇ ਤੋਂ ਅਸੀਂ ਆਸ ਕਰਦੇ ਹਾਂ ਤੇ ਸਾਡੀ ਕੋਸ਼ਿਸ਼ ਹੈ ਵੀ ਤੁਹਾਡਾ ਵਿਸ਼ਵਾਸ, ਤੁਹਾਡਾ ਭਰੋਸਾ ਬਣਾ ਕੇ ਰੱਖੀਏ। ਐਵੇਂ ਉਹੀ ਜਿਹੜੀ ਜਾਣਕਾਰੀ ਹੈ, ਜਦੋਂ ਕੋਈ ਸੱਚੀ ਜਾਣਕਾਰੀ ਜਾਂ ਸਟੀਕ ਜਾਣਕਾਰੀ ਹੋਵੇ ਤੁਹਾਡੇ ਤੱਕ ਉਦੋਂ ਹੀ ਲੈ ਕੇ ਆਈਏ, ਇਹ ਸਾਡੀ ਕੋਸ਼ਿਸ਼ ਹੈ। ਤੇ ਇਸ ਕੋਸ਼ਿਸ਼ ਨੂੰ ਤੁਹਾਡੇ ਪਿਆਰ ਨਾਲ, ਤੁਹਾਡੇ ਜਿਹੜਾ ਜਵਾਬ ਹੈ, ਹੌਸਲੇ ਨਾਲ ਹੀ ਸਾਨੂੰ ਜਿਹੜਾ ਹੌਸਲਾ ਮਿਲਣਾ ਹੈ। ਤਾਂ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨੇ ਵੀ ਵੀਰ ਜੁੜਨ, ਪਾਣੀ ਨਹਿਰਾਂ ਦੇ ਵਿੱਚ ਆ ਚੁੱਕਿਆ, ਲਗਭਗ ਸਾਰੀਆਂ ਨਹਿਰਾਂ 'ਚ ਪਾਣੀ ਆਇਆ। ਹੁਣ ਕੋਈ ਵੀ ਨਹਿਰ ਨਹੀਂ ਰਹਿਣੀ ਜਿਹਦੇ 'ਚ ਪਾਣੀ ਨਹੀਂ ਆਇਆ ਜਾਂ ਪਾਣੀ ਨਹੀਂ ਆਉਣਾ। ਸਾਰੀਆਂ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਹੈ ਪਹੁੰਚ ਚੁੱਕਿਆ। ਫਿਲਹਾਲ ਜਿਹੜਾ ਪਾਣੀ ਹੁਣ ਆਪਾਂ ਨੂੰ ਵੀ ਪਤਾ ਹੁੰਦਾ ਕਿ ਨਹਿਰਾਂ ਦੀ ਸਫਾਈ ਹੋਈ ਹੈ ਜਾਂ ਨਹਿਰਾਂ 'ਚ ਕੰਮ ਹੋਇਆ ਤਾਂ ਉਦੋਂ ਛੱਡਿਆ ਗਿਆ, ਤਾਂ ਤੁਰੰਤ ਇਹਨੂੰ ਆਪਾਂ ਪੀਣ ਲਈ ਨਾ ਵਰਤੀਏ, ਤਾਂ ਇਹ ਆਪਾਂ ਨੂੰ ਵੀ ਚਾਹੀਦਾ। ਤੇ ਪਰ ਫਿਲਹਾਲ ਇੱਕ ਦੋ ਦਿਨਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਸਾਫ਼ ਹੋ ਜਾਊਗਾ, ਕਿਉਂਕਿ ਜਦੋਂ ਸਾਰਾ ਪਾਣੀ ਇੱਕ ਵਾਰੀ ਨਹਿਰਾਂ ਦੇ ਵਿੱਚ ਵਗ ਗਿਆ ਤਾਂ ਉਦੋਂ ਜਿਹੜਾ ਪਾਣੀ, ਵਗਦੇ ਪਾਣੀ ਹਮੇਸ਼ਾ ਵੈਸੇ ਕਹਿ ਦਿੰਦੇ ਆ ਕਿ ਵਗਦਾ ਜਿਹੜਾ ਪਾਣੀ ਹੈ ਉਹ ਖਰਾਬ ਨਹੀਂ ਹੁੰਦਾ ਗਾ। ਤਾਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇੰਨਾ ਪਿਆਰ ਬਖਸ਼ਦੇ ਹੋ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀਡੀਓ ਦੇ ਲਈ ਜੁੜੇ ਰਹੋ ਦਾ ਪੋਸਟ ਮੇਲ ਚੈਨਲ ਦੇ ਨਾਲ। ਤੁਹਾਡਾ ਆਪਣਾ ਚੈਨਲ ਹੈ, ਤੁਹਾਡੀ ਆਵਾਜ਼ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਤਿਕਾਰ।